ਗੱਲ ਕਰ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਪੰਜ ਪਾਲਕ ਐਚ ਐਫ ਦੀਆਂ ਬੱਚੀਆਂ ਦਿਖਾਉਣੀਆਂ, ਰੇਟ ਡਿਟੇਲ ਸਾਰੀ ਵੀਡੀਓ ਦੇ ਵਿੱਚ ਹੋਊਗੀ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਹਾਂਜੀ ਵੀਰ ਜੀ, ਨਾਮ ਐਡਰੈਸ ਦੱਸੋ ਜੀ ਆਪਣਾ,
ਨਾਂ ਜੀ ਮੇਰਾ ਜਸ਼ਨਪ੍ਰੀਤ, ਪਿੰਡ ਭਦੌੜ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਬਾਈ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਜੀ ਬਾਹਠ ਅੱਠ ਸੌ ਪੰਜ ਇਕਿਆਸੀ ਛੇ ਉਨਾਹਠ ਬਾਈ।
ਅੱਜ ਆਪਣੇ ਕੋਲ ਪੰਜ ਐਚ ਐਫ ਦੀਆਂ ਬੱਚੀਆਂ ਵਿਕਾਊ ਆ, ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਬੱਚੀ ਦੇਖ ਰਹੇ ਹਾਂ ਢੋਲ ਵਾਲੀ ਸਾਈਡ ਇੱਕ ਨੰਬਰ, ਇਹਦੀ ਬਾਈ ਜੀ ਉਮਰ ਕਿੰਨੀ ਕਾ?
ਹਾਂ ਬਾਈ, ਠੀਕ ਆ ਬਾਈ। ਬਾਈ ਉਮਰ ਹੈਗੀ ਹੈ ਇਹਦੀ ਮੰਨ ਕੇ ਚਲੋ ਬਾਈ ਸਾਢੇ ਛੇ ਮਹੀਨਿਆਂ ਦੀ ਵੀਰੇ।
ਸਾਢੇ ਛੇ ਮਹੀਨੇ ਇਹਦੀ ਏਜ ਆ, ਤੇ ਥਣ ਚਾਰ ਆ, ਕੋਈ ਫੋਟ ਸੰਗ ਨਹੀਂ ਹਨਾ
ਹਾਂ ਬਾਈ। ਨਾ ਬਾਈ, ਗਾਰੰਟੀ ਉਹ ਦੰਦੋਂ ਖੀਰੀਆਂ ਹੋਣਗੀਆਂ ਵੀਰੇ।
ਜੀ। ਉਹ ਤਾਂ ਆਪਾਂ ਨੂੰ ਦਿਖੀ ਜਾਂਦਾ ਵੀ ਬੱਚੇ ਛੋਟੀ ਛੋਟੀ ਉਮਰ ਦੇ ਆ ਹਨਾ।
ਹਾਂ ਬਾਈ।
ਤੇ ਇਹਦਾ ਰਿਕਾਰਡ ਵਗੈਰਾ ਮਾਂ ਦਾ ਦੁੱਧ ਕੀ ਆ
ਬਾਈ ਆਪ ਇਹ ਪਾਈਪਰ ਦੀ ਆ, ਮਦਰ ਇਹਦੀ ਹੈਗੀ ਸਟੈਕਰ ਦੀ ਵੀਰੇ।
ਜੀ? ਅੱਛਾ
ਠੀਕ ਆ, ਮਾਂ ਦਾ ਮਿਲਕ ਰਿਕਾਰਡ ਹੈਗਾ ਬਾਈ ਬਿਆਲੀ ਲੀਟਰ ਦਾ ਵੀਰੇ।
ਅੱਛਾ, ਬਿਆਲੀ ਲੀਟਰ ਇਹਦੀ ਮਾਂ ਦਾ ਰਿਕਾਰਡ ਹੈਗਾ, ਤੇ ਚੰਗੀ ਕਹਿੰਦਾ ਵਾ।
ਹਾਂ ਬਾਈ, ਬਾਕੀ ਕੋਈ ਕਹਿਣ ਦੀਆਂ ਗੱਲਾਂ ਨਹੀਂ, ਆਪਣਾ ਬਾਈ ਲਿਖਿਆ ਵਾ ਰਿਕਾਰਡ ਸਾਰਾ ਲਿਖ ਕੇ ਦਿੱਤਾ ਵੀਰਾਂ ਨੇ ਜਿਨ੍ਹਾਂ ਤੋਂ ਲੈਤੀਆਂ ਵੀਰੇ ਬੱਸੀਆਂ ਆਪਾਂ।
ਇਹਦਾ ਰੇਟ ਕੀ ਰਹੂਗਾ?
ਬਾਈ ਰੇਟ ਵਾ ਲੈਣ ਦੇਣ ਵਾਲੀ ਗੱਲ ਹੀ ਆ ਬਾਈ, ਸਤਾਰਾਂ ਹਜ਼ਾਰ ਰੁਪਏ ਬਟਨਾ ਬਾਈ ਬੱਚੀ ਦਾ।
ਧੋਰੀ ਕੱਢੀ ਬਾਹਰ ਨੂੰ। ਸੋ ਵੀਰੋ ਥਣ ਦੇਖ ਸਕਦੇ ਹੋ ਚਾਰੇ, ਕੋਈ ਫੋਟ ਸੰਗ ਨਹੀਂ। ਸਤਾਰਾਂ ਹਜ਼ਾਰ ਰੁਪਏ ਦਾ ਵੱਛੀ ਦਾ ਆ ਗਿਆ ਰੇਟ
ਪਾਈਪਰ ਦੀ ਆਪ ਆ ਗਈ ਬਾਈ, ਮਦਰ ਇਹਦੀ ਸਟੈਕਰ ਦੀ ਆ ਗਈ ਵੀਰੇ।
ਜੀ।
ਮਾਂ ਦਾ ਮਿਲਕ ਰਿਕਾਰਡ ਆ ਗਿਆ ਬਾਈ ਬਿਆਲੀ ਲੀਟਰ ਦਾ। ਥਣ ਥੂਣ ਦਿਖਾ ਦੇ ਬਾਈ ਬੱਚੀ ਦਾ।
ਜੀ ਝੋਲੀ ਝਾੜ ਦਾ ਜਮਾ ਇੱਕ ਨੰਬਰ ਆ ਹਨਾ। ਸੋ ਥਣ ਦੇਖੋ ਚਾਰੇ।
ਬਾਕੀ ਮੈਂ ਪਹਿਲਾਂ ਆਪਾਂ ਵੀਡੀਓ ਪਾਈ ਆ ਢਿੱਲੋਂ ਬਾਈਆਂ ਦੀ, ਤੁਹਾਨੂੰ ਤਾਂ ਸਹੀ ਠੰਡੀ ਸੀਲ ਚੀਜ਼ ਲੈਣੇ ਲੈ, ਇਹਦੇ ਨਾਲ ਵੀ ਅਲੱਗ ਅਲੱਗ ਬੈਠੀ ਜਾ ਬੱਸੀਆਂ ਨਾਲ, ਘਰੇ ਜਾ ਜਵਾਕ ਖੇਡੀ ਜਾਇਆ ਕਰਨ।
ਸੋ ਇੱਕ ਨੰਬਰ ਦਾ ਰੇਟ ਸਤਾਰਾਂ ਹਜ਼ਾਰ ਆ ਗਿਆ
ਹਾਂ ਬਾਈ, ਬਾਕੀ ਜਾਤ ਕੁਆਲਿਟੀ, ਮੂੰਹ ਫੇਸ ਫੂਸ ਬੱਚੀ ਦਾ, ਬਾਕੀ ਰਿਕਾਰਡ ਵਾਲੀ ਬੱਚੀ ਆ ਬਾਈ, ਕੋਈ ਐਸੀ ਵੈਸੀ ਬੱਚੀ ਹੈ ਨਹੀਂ ਇਹ।
ਜੀ। ਜੀ ਅੱਗੇ ਆ ਜਾਓ ਦੋ ਨੰਬਰ ਜਿਹੜੀ ਖੜੀ ਆ, ਆਹ ਵਾਲੀ ਕਾਲੀ।
ਹਾਂ ਬਾਈ। ਕਿਹੜੀ ਵੀਰੇ? ਹਾਂ ਬਾਈ, ਇਹ ਬਾਈ ਆ ਗਈ ਡੈਨਮਾਰਕ ਦੀ ਵੀਰੇ।
ਅੱਛਾ, ਇਹ ਡੈਨਮਾਰਕ ਦੀ ਆ, ਤੇ ਬਾਕੀ ਖੁੱਲੇ ਫਿਰਦੇ, ਪਾਣੀ ਪੂਣੀ ਚਾਰੂ ਚੂਰੂ ਪੂਰੀ ਫੁੱਲ ਆ ਜਾਵਾਂ ਹਨਾ
ਹਾਂ ਬਾਈ। ਹਾਂ ਬਾਈ, ਡੈਨਮਾਰਕ ਚਾਲੀ ਇੱਕ ਸੌ ਬਾਈ ਬੱਤੀ ਦੀ ਆ ਗਈ ਵੀਰੇ।
ਜੀ। ਤੇ ਕਿੰਨੀ ਏਜ ਹੈ ਇਹਦੀ?
ਠੀਕ ਆ ਬਾਈ। ਏਜ ਬਾਈ ਹੈਗੀ ਆ ਇਹਦੀ ਮੰਨ ਕੇ ਚਲੋ ਵੀ ਸਾਢੇ ਸੱਤ ਮਹੀਨਿਆਂ ਦੀ।
ਸਾਢੇ ਸੱਤ ਮਹੀਨੇ ਅੱਠ ਮਹੀਨੇ ਤੋਂ ਅੰਦਰ ਅੰਦਰ ਆ ਹਨਾ।
ਹਾਂ ਬਾਈ, ਤੇ ਬਾਈ ਇਹਦੀ ਮਾਂ ਦਾ ਰਿਕਾਰਡ ਹੈਗਾ ਬਾਈ ਮੰਨ ਕੇ ਚਲੋ ਤੇਤੀ ਲੀਟਰ ਦਾ ਬਾਈ।
ਕਿੰਨੇ ਕੁ ਦੁੱਧ ਵਾਲੀ ਬੈਠਦੀ ਆ? ਸੱਤ ਤੇਤੀ ਕਿਲੋ ਵਾਲੀ ਬੈਠਦੀ ਹੈਗੀ ਬੱਚੀ,
ਹਾਂ ਬਾਈ, ਮਦਰ ਇਹਦੀ ਸੀਗੀ ਚਾਲੀ ਇੱਕ ਸੌ ਤੇਤੀ ਦੀ ਵੀਰੇ।
ਚਾਲੀ ਚਾਰ ਤੇਤੀ ਦੀ ਹਨਾ।
ਹਾਂ, ਚਾਲੀ ਚਾਰ ਤੇਤੀ ਦੀ ਬਾਈ।
ਤੇ ਇਹਦਾ ਰੇਟ ਕੀ ਆ ਗਿਆ?
ਇਹ ਬਾਈ ਬਸ ਆਪਾਂ ਬੱਚੀ ਬਸ ਲੈਣ ਦੇਣ ਵਾਲੀ ਗੱਲ ਹੀ ਆ, ਬਸ ਟਾਟਾ ਬਾਟਾ ਹੀ ਕਰਨਾਗਾ। ਸੋਲਾਂ ਹਜ਼ਾਰ ਰੁਪਏ ਬੱਚੀ ਦਾ ਬਾਈ ਲੈਣਾਗਾ, ਜਮਾ ਨਗਦ ਬਸ ਖਰਾ ਪਰਾ। ਬਸ ਸੋਲ ਕਰੂੰ ਬਾਈ ਸੌ ਰੁਪਏ ਚੋਂ, ਬਸ ਮੁੱਲ ਨਹੀਂ ਮੈਂ ਕਰੇ, ਬਸ ਦੇਣੀਆਂ ਵੀਰੇ ਬੱਚੀਆਂ ਆਪਾਂ।
ਸੋਲਾਂ ਹਜ਼ਾਰ ਇਹਦਾ ਬਸ ਜੀ। ਜੀ। ਥਣ ਚਾਰ ਹੀ ਆ ਹਨਾ।
ਹਾਂ ਬਾਈ।
ਸੋ ਥਣ ਚਾਰ ਆ, ਕੋਈ ਫੋਟ ਸੰਗ ਨਹੀਂ, ਤੇ ਕਿਸੇ ਪਾਸਿਓਂ ਬੱਚੀਆਂ ਹੱਥ ਧਰਾ ਤਾਂ ਹੈ ਨਹੀਂ, ਬਾਕੀ ਪੂਨੀਆਂ ਬਹੁਤ ਆ ਜਮਾ ਹਨਾ।
ਹਾਂ ਬਾਈ।
ਧੋਰੀ ਮਾੜੀ ਕੱਢੀ ਇਹਨੂੰ ਕੱਲੀ ਨੂੰ। ਸੋ ਇਹ ਸੀਗੀ ਦੋ ਨੰਬਰ ਵਾਲੀ, ਰਿਕਾਰਡ ਆਪਾਂ ਸ਼ੇਅਰ ਕਰਤਾ ਸਾਰਾ। ਤੇ ਅੱਗੇ ਆ ਜਾਓ ਆਹ ਤੇਰਾਂ ਨੰਬਰ ਤੇ,
ਆ ਬੱਚੀ ਦਾ ਬਾਈ
ਇਹਦੀ ਏਜ ਕਿੰਨੀ ਕਾ?
ਇਹ ਬਾਈ ਆ ਗਈ ਮੰਨ ਕੇ ਚਲੋ ਬਾਈ ਸਾਢੇ ਅੱਠ ਮਹੀਨਿਆਂ ਦੀ ਵੀਰੇ ਬੱਚਾ।
ਸਾਢੇ ਅੱਠ ਮਹੀਨਿਆਂ ਦੀ
ਬਾਕੀ ਬੱਚੀ ਨੇ ਆ ਕੇ ਬਾਈ ਕੱਖ ਕੁੱਖ ਨਹੀਂ ਚੱਕੇ, ਊਂ ਚਾਰੂ ਚੂਰੂ ਊਂ ਫੁੱਲ ਸੀਗੀ ਹਲੇ ਘਰੇ ਨਾ ਆ ਕੇ ਕੱਖ ਨਹੀਂ ਚੱਕੇ, ਬੱਚੀ ਮਾੜਾ ਉਪਰਾ ਕਰ ਗਈ।
ਜੀ।
ਬਾਕੀ ਬੱਚੇ ਵਿੱਚ ਮਾਰ ਦਿਆਂ ਜਾਂ ਥੋੜਾ ਮੋਟਾ ਤਾਂ ਕਰਕੇ ਹੋ ਜਾਂਦਾ ਵੀਰੇ ਇਹਦਾ।
ਇਹਦਾ ਰੇਟ ਕੀ ਆ
ਬਾਈ ਇਹ ਬੱਚੀ ਬਾਈ ਲੈਣ ਤੇਰੀ ਗੱਲ ਆ, ਬਸ ਬਾਈ ਹਜ਼ਾਰ ਰੁਪਏ ਬੱਚੀ ਦਾ ਲਵਾਂਗੇ ਬਾਈ ਇਹਦਾ ਆਪਾਂ।
ਜੀ? ਤੇ ਇਹਦਾ ਰਿਕਾਰਡ ਸੀਮਨ
ਇਹ ਬਾਈ ਆਪ ਹੈਗੀ ਬਰੈਡੀ ਦੀ।
ਵੈਰਾਈਟੀ ਦੀ।
ਹਾਂ ਬਾਈ, ਮੈਂ ਇਹਦਾ ਮਦਰ ਹੈਗੀ ਆ ਬਾਈ ਡੈਨਮਾਰਕ ਚਾਲੀ ਇੱਕ ਸੌ ਬਾਈ ਅਠੱਤੀ ਦੀ ਵੀਰੇ, ਤੇ ਮਦਰ ਦਾ ਮਿਲਕ ਰਿਕਾਰਡ ਹੈਗਾ ਬਾਈ ਇਹਦਾ ਛੱਤੀ ਲੀਟਰ ਦਾ ਬਾਈ।
ਜੀ। ਕਹਿੰਦਾ ਬਾਬਾ ਜੇ ਕੋਈ ਵੀਰ ਪੰਜੇ ਇਕੱਠੀਆਂ ਲੈਂਦਾ ਹੋਇਆ, ਆਪਾਂ ਪੜਤਾ ਬਣਾ ਕੇ ਦੇ ਦਾਂਗੇ ਬੰਦੇ ਨੂੰ।
ਬਾਈ ਬੰਦੇ ਨੂੰ ਸੌ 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 ਕਿਲੋਮੀਟਰ ਦਾ ਕਿਰਾਇਆ ਫ੍ਰੀ ਬਾਈ।
ਜੀ। ਕਹਿੰਦਾ ਬਾ ਵੀ ਚੰਗੇ ਬੰਦੇ ਨੇ ਅੱਗੇ ਬਰੀਡ ਤਿਆਰ ਕਰਨੀ ਆ, ਤੇ ਬਾਕੀ ਪੂਨੀਆਂ ਬਹੁਤ ਆ ਹਨਾ।
ਆਹ ਦੇਖ ਬਾਈ, ਲੈ ਥਣ ਝੋਲੀ ਬੱਚੀ ਦੀ। ਮੈਂ ਕਿਹਾ ਯਾਰ ਚੀਜ਼, ਮੈਂ ਕਿਹਾ ਉਹ ਲੈਂਦੇ ਨਹੀਂ ਆਪਾਂ ਢਿੱਲੋਂ ਲੈ।
ਜੀ।
ਘਰੇ ਲੈ ਕੇ ਬੱਚੇ ਨੂੰ ਲੋਕ ਜਵਾਕਾਂ ਨੂੰ ਸ਼ੌਂਕ ਹੁੰਦਾ ਘਰੇ ਪਾਲਣ ਨੂੰ, ਵਧੀਆ ਬੰਦਾ ਪਾਲ ਲੇ, ਸ਼ੌਂਕੀਆ ਚੀਜ਼ ਆ ਪੂਰੀ, ਵਧੀਆ ਸਕੀਨ ਚੀਜ਼ ਆ ਵੀਰੇ।
ਜੀ। ਜੀ। ਅੱਗੇ ਆ ਜਾਓ ਚਾਰ ਨੰਬਰ ਤੇ।
ਹਾਂ ਬਾਈ।
ਇਹਦੀ ਏਜ ਕਿੰਨੀ ਕਾ ਇਹਦੀ ਚਾਰ ਨੰਬਰ ਦੀ?
ਕਿਹੜੀ ਵੀਰੇ? ਇਹ ਇਹ ਵੀ ਬਾਈ ਹੈਗਾ ਬੱਚਾ ਮੰਨ ਕੇ ਚਲੋ ਬਾਈ ਅੱਠ ਮਹੀਨੇ ਦਾ ਬੱਚੀ। ਬਾਕੀ ਐਂ ਦਿਖਾ ਦੇ ਕੁੱਖਾ ਗਾ ਬੱਚੀ ਦਾ, ਬਰੀਕੀਆਂ ਬਰੂਕੀਆਂ 'ਚ ਬੱਚੀ ਪੂਰੀ ਫੁੱਲ ਆ, ਪਿੱਠ ਪੁੜੇ ਦੀ ਬੱਚੀ ਪੂਰੀ ਚੰਗੀ ਆ, ਥਣ ਝੋਲੀ ਬਾਕੀ ਨਾਲੇ ਸਾਰੀਆਂ ਬੱਚੇ ਨੇ ਗੁਲਾਬੀ ਥਣ ਲੱਗਿਆ, ਕਾਲਾ ਥਣ ਨਹੀਂ ਲੱਗਿਆ ਕਿਸੇ ਬੱਚੀ ਦੇ।
ਥਣ ਚਾਰ ਹੀ ਆ
ਝੋਲੀਆਂ ਦਿਖਾ ਦੇ ਬੱਚੀ ਦੀਆਂ ਬਾਈ, ਲੈ ਚਾਰੇ ਚਾਰੇ ਥਾਣਾ ਲੈ।
ਜੀ, ਚਾਰ ਚਾਰ ਥਣ ਹਨਾ। ਇਹਦਾ ਰੇਟ ਕੀ ਰਹੂਗਾ?
ਇਹ ਬੱਚੀ ਬਾ ਬਾਈ ਆਪਾਂ ਲੈਣ ਦੇ ਨਾਲ ਹੀ ਗੱਲ ਆ, ਵੀਹ ਹਜ਼ਾਰ ਰੁਪਏ ਬੱਚੀ ਦਾ ਲੈਣਾ ਬਾਈ ਇਹਦਾ ਆਪਾਂ।
ਇਹਦਾ ਰੇਟ ਹੈਗਾ ਵੀਹ ਹਜ਼ਾਰ ਰੁਪਿਆ।
ਹਾਂ, ਬਾਕੀ ਕੋਈ ਵੀਰ ਆਏ ਨਾ ਆਖੇ ਵੀ ਆਪਣਾ ਮੰਨ ਕੇ ਚਲੋ ਵੀ ਉਹ ਲੈਤੀਆਂ ਵੀ ਹੈਗੀਆਂ ਬੱਚ ਬੱਚੀਆਂ ਬਈ ਆਪਦੀਆਂ ਵੀ ਆਉਂ ਮੰਨ ਕੇ ਨਮਾ ਧਮਾ ਕੇ ਚਲੋ ਆਪਾਂ ਵੀਡੀਓ ਪਾ ਦਿੰਦੇ, ਉਹ ਗੱਲ ਵੱਖਰੀ ਆ।
ਜੀ।
ਬਾਕੀ ਚਲੋ ਇੱਧਰ ਕੈਮਰਾ ਮਾਰਦੇ ਹਨਾ, ਆਪਣੇ ਆਪਦੇ ਕੋਲੇ ਘਰੇ ਬੱਚੀਆਂ ਰੱਖੀਆਂ, ਬੱਚੀਆਂ ਤਿਆਰ ਕਰਦੇ ਆ ਵੀਰੇ ਆਪਾਂ ਨਾਲ, ਚਾਹੇ ਆਪਾਂ ਬਾਹਰੋਂ ਬੱਚੀ ਲੈ ਲਈ, ਛੋਟੀ ਬੱਚੀ ਲੈ ਲਈ, ਵੱਡੀ ਕਰਕੇ ਤਿਆਰ ਕਰਕੇ ਸੇਲ ਕਰ ਦਿੰਦੇ ਆ ਆਪਾਂ।
ਜੀ। ਕਹਿੰਦਾ ਜਿਹੜੀ ਆਪਾਂ ਚੰਗੀ ਰਿਕਾਰਡ ਵਾਲੀ ਮਿਲ ਜੇ ਆਪਾਂ ਲੈ ਲੈਂਦੇ ਹਾਂ
ਰਿਕਾਰਡ ਵਾਲੀ ਬੱਚੀ, ਹਾਂ ਰਿਕਾਰਡ ਵਾਲੀ ਬੱਚੀ ਬਾਈ ਚੰਗੀ ਹੁੰਦੀ, ਆਪਾਂ ਲੈ ਵੀ ਲੈਂਦੇ, ਜੇ ਕੋਈ ਵੀਰ ਕੋਲੇ ਹੋਵੇ ਆਪਾਂ ਨੂੰ ਤਾਂ ਵੀ ਬੰਦਾ ਸੰਪਰਕ ਕਰ ਲਿਆ ਆਪਣੇ ਨਾਲ, ਆਪਾਂ ਚੰਗੀ ਕੀਮਤ ਲਾ ਕੇ ਲੈਂਦੇ ਆ ਵੀਰੇ ਚੀਜ਼ ਹੈ ਬਾਈ।
ਜੀ। ਇਹ ਇਹ ਕਿਹੜੇ ਸੀਮਨ ਦੀ ਹੈਗੀ? ਇਹ ਕਿਹੜੇ ਦੀ ਆ?
ਇਹ ਬਈ ਆ ਗਈ ਆਪਣੀ ਮੈਜਿਕ ਦੀ ਆ ਗਈ ਵੀਰੇ ਇਹ।
ਅੱਛਾ, ਮੈਜਿਕ ਦੀ, ਚੰਗੇ ਰਿਕਾਰਡ ਵਾਲੀ ਦੀ ਆ।
ਹਾਂ ਬਾਈ, ਇਹਦੀ ਮਾਂ ਦਾ ਮਿਲਕ ਰਿਕਾਰਡ ਹੈਗਾ ਬਾਈ ਸੰਤਾਲੀ ਲੀਟਰ ਦਾ ਬਾਈ।
ਅੱਛਾ, ਇਹਦਾ ਰੇਟ ਹੈਗਾ ਵੀਹ ਹਜ਼ਾਰ ਹਨਾ।
ਮਾਂ ਮਦਰ ਹੈਗੀ ਇਹਦੀ, ਹਾਂ ਬਾਈ, ਚਾਲੀ ਇੱਕ ਸੌ ਸਤਾਈ ਦੀ ਬਾਈ ਇਹਦੀ ਮਾਂ ਆ ਗਈ।
ਜੀ। ਤੇ ਅੱਗੇ ਆ ਗਈ ਪੰਜ ਨੰਬਰ ਤੇ ਇੱਕ ਰਹਿ ਗਈ, ਇਹਦੀ ਕੀ ਡਿਟੇਲ ਆ?
ਹਾਂ ਬਾਈ, ਇਹ ਬਾਈ ਮੰਨ ਕੇ ਚਲੋ ਬਾਈ ਆਪ ਤਾਂ ਆ ਗਈ ਇਹ ਬਰੈਵੋ ਦੀ, ਠੀਕ ਆ ਬਾਈ।
ਅੱਛਾ
ਤੇ ਮਾਂ ਇਹਦੀ ਸੀਗੀ ਆਪਣੀ ਡੈਨਮਾਰਕ ਦੀ ਸੀਗੀ ਚਾਲੀ ਇੱਕ ਸੌ ਛੱਬੀ ਦੀ ਵੀਰੇ, ਠੀਕ ਆ ਬਾਈ।
ਜੀ। ਚੰਗੀ ਦੁੱਧ ਵਾਲੀ ਵੈੜ ਦੀ ਬੱਚੀ ਆ।
ਬਾਕੀ ਬਰੀਕੀਆਂ ਦੱਸਦੀਆਂ ਬਾਈ, ਆਪਾਂ ਮੂੰਹੋਂ ਬੋਲਣ ਦੀ ਲੋੜ ਨਹੀਂ ਬਾਈ, ਕੁਆਲਟੀਆਂ ਬਰੀਡ ਦੱਸਦੀ ਹਾਂ ਬਾਈ ਯਾਰ।
ਮੇਨ ਗੱਲ ਤਾਂ ਫੋਟਾ ਫਾਟਾ ਹੀ ਨਹੀਂ ਕੋਈ ਹਨਾ।
ਕੁਆਲਿਟੀ ਦੇਖ ਬੱਚੀ ਸਮੀ ਪਲੀ ਵੀ ਪੂਰੀ ਬੱਚੀ ਆ, ਐ ਕੋਈ ਲਿੱਸੀ ਨਹੀਂ ਲਾਵੀਂ ਨਹੀਂ, ਪਿੱਠ ਪੁੜਾ ਦੇ ਕਿੰਨਾ ਚੰਗਾ ਬੱਚੀ ਦਾ, ਜਾਂ ਕਿਸੇ ਪਾਸੇ ਬੱਸੀਆਂ ਮਾੜੀਆਂ ਨਹੀਂ ਵੀਰੇ।
ਜੀ। ਇਹਦਾ ਰੇਟ ਕੀ ਰਹੂਗਾ?
ਬਾਈ ਇਹ ਬੱਚੀ ਬਸ ਆਪਾਂ ਲੈਣ ਦੇਣ ਲਈ ਗੱਲ ਆ, ਬਸ ਇਹਦਾ ਵੀਹ ਹਜ਼ਾਰ ਰੁਪਇਆ ਲੈਣਾ ਵੀਰੇ ਆਪਾਂ, ਬਸ ਛੋੜ ਕਰੂੰ ਬਾਈ ਸੌ ਰੁਪਇਆ ਵਾ ਘਰੇ ਆਏ ਵੀਰ ਦੀ,
ਤੇ ਕਹਿੰਦਾ ਵਾ ਜੇ ਕੋਈ ਪੰਜੇ ਇਕੱਠੀਆਂ ਲੈਂਦਾ ਹੋਇਆ ਆਪਾਂ ਪਰਤਾ ਬਣਾ ਕੇ ਉਹ ਜਿਹਾ ਦੇ ਦਾਂਗੇ।
ਬਸ ਸੌ ਕਿਲੋਮੀਟਰ ਦਾ ਕਿਰਾਇਆ ਫ੍ਰੀ ਕਰ ਦਾਂਗੇ ਵੀਰੇ ਯਾਰ ਜੇ ਕੋਈ ਬੰਦਾ ਬਾ ਉਹੀ ਆ ਮੰਨ ਕੇ ਚਲੋ ਵੀ ਉਹ ਜਿਹਾ ਮਾਰਜਨ ਘੱਟ ਰੱਖ ਲਾਂਗੇ, ਚਲੋ ਆਪਾਂ ਜੇ ਬੰਦਾ ਕੋਈ ਇਕੱਠੀਆਂ ਲੈ ਲੂਗਾ।
ਜੀ। ਬਾਹਠ ਅੱਠ ਸੌ ਪੈਂਹਠ ਇਕਿਆਸੀ ਛੇ ਸੌ ਉਨਾਹਠ ਜੀ। ਇੱਕ ਕੱਟੀ ਖੜੀ ਆ।
ਇੱਕ ਆਪਾਂ ਇੱਕ ਜਿਹੜਾ ਕੱਟੀ ਜਿਹੜਾ ਛੁੱਟਣ ਵਾਲੇ ਨਾਲ ਕੈਮਰਾ ਇਹ ਵੀ ਵਿੱਚ ਦੇ ਦਾਂਗੇ ਅਸੀਂ।
ਜੀ।
ਯਾਰ ਕਰਦਾ ਮੈਨੂੰ ਮੈਨੂੰ ਸ਼ੌਂਕ ਬਾਹਲਾ ਸੀਗਾ ਪਾਲਣ ਦਾ, ਮੈਥੋਂ ਯਾਰ ਸਾਂਭਦੀ ਨਹੀਂ ਹੈਗੀ, ਆਪਾਂ ਕੋਈ ਗਾਇ ਨਾ ਰੱਖਣ ਵਾਲੇ ਬੰਦੇ ਆ ਬਾਈ ਯਾਰ।
ਜੀ। ਥਣ ਚਾਰ ਹੀ ਆ ਹਨਾ।
ਹਾਂ ਬਾਈ,
ਤੇ ਉਮਰ ਕਿੰਨੀ ਕੁ ਹੈ ਜੀ?
ਉਮਰ ਬਾਈ ਇਹ ਹੈਗੀ ਆ ਬਾਈ ਤਿੰਨ ਮਹੀਨੇ ਦਾ ਦੁੱਧ ਚੌਂਕਦਾ ਬੱਚਾ। ਉਹ ਆਪਣੇ ਤੋਂ ਗਾਂ ਲੈ ਕੇ ਗਏ ਸੀਗੇ ਬਾਈ, ਮੈਂ ਹੁਣ ਤਾਂ ਬੱਸੀ ਖੋਲ ਲਿਆ, ਉਹ ਆਪਣੇ ਤੋਂ ਗਾਂ ਲੈ ਕੇ ਪਤਾ ਜੀ ਹੋ ਗਿਆ ਸੀਗਾ ਬਾਈ।
ਜੀ। ਇਹਦਾ ਰੇਟ?
ਬਾਈ ਆਪਾਂ ਦੇ ਦਾਂਗੇ ਬਾਈ ਯਾਰ ਪੰਦਰਾਂ ਹਜ਼ਾਰ ਰੁਪਏ ਦੀ
ਜੀ ਪੰਦਰਾਂ ਹਜ਼ਾਰ ਦੀ ਬੱਚੀ ਕੱਟੀ, ਚੰਗੀ ਮੰਨ ਕੇ ਚਲੋ ਮੈਂ ਦੀ ਆ।
ਹੈ। ਹਾਂ ਕੱਟੀ ਠੰਡੀ ਸੀਲ ਬਾਹਲੀ ਲੈ, ਪੂਰੀ ਵਧੀਆ ਐ ਤੇ ਸੋਹਣੀ ਆ ਪੂਰੀ।
ਮੱਝ ਚੰਗੀ ਦੀ ਆ।
ਬਾਈ ਮੈਂ ਕਹਿੰਦਾ ਪੂਰੀ ਟੌਪ ਦੀ ਆਪਣੇ ਸਾਹਮਣੇ ਆ। ਮੇਰੇ ਨਾਨਕੇ ਦੇ ਕੋਲੇ ਰਵਾ ਬਹੁਤ ਚੰਗਾ ਹੈਗਾ ਉਹਨਾਂ ਕੋਲੇ ਮੱਝਾਂ ਦਾ। ਉਹਨਾਂ ਕੋਲੇ ਮੈਂ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਬਈ ਆਮ ਮੱਝਾਂ ਦੇਈ ਜਾਂਦੀਆਂ ਬਾਈ ਮੱਝਾਂ ਉਹਨਾਂ ਕੋਲੇ।
ਜੀ। ਅੱਛਾ, ਉੱਥੇ ਰਿਸ਼ਤੇਦਾਰੀ ਚ ਆਈ ਵੀ ਆਪਣੀ
ਰਿਸ਼ਤੇਦਾਰ ਜੋ ਆਪਣੇ ਆਈ ਵੀ ਆ ਬਾਈ ਆ, ਉਹ ਆਪਣੇ ਤੋਂ ਗਾਂ ਲੈ ਕੇ ਆਪਾਂ ਬੱਚੀ ਲਿਆਂਦੀ ਵਾ ਉਹਨਾਂ ਤੋਂ ਕੱਟੀ ਦਾ।
ਕੱਟੀ। ਸੋ ਬਾਹਠ ਅੱਠ ਸੌ ਪੰਜ ਇਕਿਆਸੀ ਛੇ ਉਨਾਹਠ। ਕਾਫੀ ਨਗ ਤੁਹਾਨੂੰ ਐਚ ਐਫ ਬੱਚਿਆਂ ਦਿਖਾਤੇ
ਬਾਕੀ ਵੀਰੇ ਆਪਣੇ ਤੋਂ ਜਿਹੜੇ ਜਿਹੜੇ ਵੀਰ ਨੇ ਬੱਚੀਆਂ ਲੈਣੀਆਂ ਤਾਂ ਆਪਣੇ ਕੋਲੇ ਬਾਈ ਹਰ ਵਕਤ ਘਰੇ ਪੰਜ ਤੋਂ ਸੱਤ ਬੱਚੀਆਂ ਐਂਡ ਦਸ ਬੱਚੀਆਂ ਆਪਣੇ ਘਰੇ ਹਰ ਵਕਤ ਹੁੰਦੀਆਂ ਗੀਆਂ।
ਜੀ।
ਕੋਈ ਵੀਰ ਆਪਣੇ ਘਰੇ ਆ ਕੇ ਕਹਿੰਦਾ ਵੀ ਉਹ ਬੱਚੀਆਂ ਵੇਚੀਆਂ ਬਾਈ, ਉਹ ਬੱਚੀਆਂ ਤੇ ਇੱਕ ਗਾਈਆਂ ਦਿਖਾਏ ਢਿੱਲੋਂ ਆਪਣੇ ਕੋਲ ਗਾਈਆਂ ਵੀ ਦੋ ਗਾਈਆਂ ਤੇ ਦਸ ਕੁ ਬੱਚੀਆਂ ਆਪਣੇ ਕੋਲੇ ਹਰ ਵਕਤ ਹੁੰਦੀਆਂ ਹੀ ਹੁੰਦੀਆਂ ਆਪਣੇ ਕੋਲੇ ਵੀਰੇ ਘਰੇ।
ਅੱਜ ਉਹ ਵੇਚੀਆਂ ਮੈਂ ਜਾਣੀਆਂ ਹਨਾ ਜੀ।
ਹਾਂ ਬਾਈ।
ਸੋ ਬਾਹਠ ਅੱਠ ਸੌ ਪੰਜ ਇਕਿਆਸੀ ਛੇ ਉਨਾਹਠ, ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ।